ਗੋਪੀ ਤੇ ਸੁਖਮਨ ਦੀ ਟੱਕਰ ਹੋਈ ਤੇ ਦਰਸ਼ਕਾਂ ਦਾ ਹੜ੍ਹ ਆਉਂਦਾ ਆਏ ਸਾਲ, ਬਹੁਤ ਵੱਡਾ ਇਕੱਠ ਹੈ। ਅੱਜ ਵੀ ਭਾਰੀ ਮੇਲਾ ਚੱਲ ਰਿਹਾ ਤੇ ਕੱਲ ਜਦੋਂ ਅੱਜ ਵੀ ਸੁਪਰਸਟਾਰ ਖਿਡਾਰੀ ਖੇਡ ਰਿਹਾ, ਕੱਲ ਵੀ ਸੁਪਰਸਟਾਰ ਖਿਡਾਰੀ ਖੇਡਣੇ, ਕੱਲ ਵੀ ਇਕੱਠ ਜਿਹੜਾ ਵੱਡਾ ਹੋਣਾ ਹੈ। ਤੇ ਆਹ ਮੁੰਡੇ ਦਾ ਕੱਦ ਵੀ ਸੁਖਮਨ ਵਾਂਗਰਾ ਬੜਾ ਉੱਚਾ ਲੰਮਾ ਹੈ, ਲੰਮੇਰੇ ਕੱਦ ਦਾ ਖਿਡਾਰੀ ਹੈ। ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦਾ ਤੇ ਸਾਰੇ ਪਿੰਡ ਦਾ ਅਸੀਂ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਬਾਕੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਬੈਠੇ ਹੋਏ ਨੇ, ਬਾਬਾ ਸੁਖਦੇਵ ਸਿੰਘ ਜੀ ਬੈਠੇ ਹੋਏ ਨੇ। ਲਓ ਦੇਖਦੇ ਹਾਂ ਤਲਵੰਡੀ ਵਾਲਾ ਕਬੱਡੀ ਪਾ ਰਿਹਾ ਹੈ। ਸੋਭਾ ਸਿੰਘ ਵਾਲੀ ਪਿੰਡ ਹੈ ਨੌਜਵਾਨ ਦਾ। ਮੁਕਾਬਲਾ ਮਾੜੀ ਵਾਲੇ ਦੇ ਨਾਲ ਹੋ ਚੁੱਕਿਆ ਹੈ। ਮਾੜੀ ਵਾਲਾ, ਮਾੜੀ ਵਾਲਾ, ਮਾੜੀ ਵਾਲਾ ਪੱਟੀ ਨਹੀਂ ਆ ਜਾਂਦਾ ਖੌਰੂ ਪੱਟੀ, ਪਰ ਸਾਹਮਣੇ ਮਾਇਆ 7 ਤਰੀਕ ਨੂੰ ਦੇ ਪਿੰਡ ਦੇ ਵਿੱਚ ਕਹਿੰਦਾ ਹੈ ਬਾਬਾ ਰੇੜਾ ਸ਼ਾਹ ਜੀ, ਉਹਨਾਂ ਦਾ ਸਾਲਾਨਾ ਜੋੜ ਮੇਲਾ ਹੋਵੇਗਾ। ਸੁਪਰ ਡੁਪਰ ਮੱਲ ਭਿੜਨਗੇ, ਇੱਕ ਪਾਸੇ ਫਰੰਦੀਪੁਰੀਏ ਗੋਪੀ ਦੀ ਟੀਮ ਹੋਵੇਗੀ, ਦੂਜੇ ਪਾਸੇ ਕਹਿੰਦੇ ਮੱਖਣ ਮੱਖੀ ਵਧੀਆ ਪਲੇਅਰ ਲੈ ਕੇ ਆਵੇਗਾ। 7 ਸਤੰਬਰ ਮਹਿਮੂਦਪੁਰੇ ਪਿੰਡ ਦੇ ਸੱਦੇ ਨੇ। ਇੱਧਰ ਸੇਵਕ ਨੇ ਅੰਕ ਜੋੜ ਦਿੱਤਾ ਗੱਪੇ ਅਮਰੀਕਾ ਵਾਲੇ।